ਨਾਜ਼ਰੀਨ, ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਇੱਕ ਦਿਹਾਤੀ ਇਲਾਕਾ ਲੋਪੋਕੇ ਦੇ ਨੇੜੇ ਲੱਗਦਾ ਪ੍ਰੀਤ ਨਗਰ ਵਿਖੇ, ਜਿੱਥੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ Nanak Singh ਨਾਵਲਿਸਟ, ਜੋ ਕਿ ਜਨਮ 4 ਜੁਲਾਈ 1897, ਚੱਕ ਹਮੀਦ, ਜ਼ਿਲ੍ਹਾ ਜਿਹਲਮ, ਪਾਕਿਸਤਾਨ, ਦੇਹਾਂਤ 28 ਦਸੰਬਰ 1971, ਪ੍ਰੀਤ ਨਗਰ, ਜ਼ਿਲ੍ਹਾ ਅੰਮ੍ਰਿਤਸਰ ਦੀ ਸਲੇਟ ਲੱਗੀ ਹੈ। ਔਰ ਬੜੇ ਹੀ ਪ੍ਰਸਿੱਧ ਨਾਵਲਿਸਟ ਸਾਡੇ ਪੰਜਾਬ ਦੇ, ਜਿਨ੍ਹਾਂ ਦੀ ਕ੍ਰੀਏਟਿਵ ਇਮੈਜੀਨੇਸ਼ਨ, ਜਿਨ੍ਹਾਂ ਦੇ ਆਰਟਿਸਟਿਕ ਐਸਥੈਟਿਕਸ ਪੰਜਾਬੀ ਦੇ ਵਿੱਚ, ਉਹਨਾਂ ਦੇ ਲਿਟਰੇਚਰ, ਉਹਨਾਂ ਦੇ ਨਾਵਲਜ਼, ਉਹਨਾਂ ਜਿਹੜੇ ਸਮਾਜੀ ਇਸ਼ੂ, ਇਕਨੋਮਿਕ ਇਸ਼ੂ, ਇਨਇਕੁਐਲਿਟੀ ਦੇ ਇਸ਼ੂਜ਼, ਕਰਪਸ਼ਨ, ਹਿਪੋਕ੍ਰੇਸੀ ਔਰ ਕਮਿਊਨਲਿਜ਼ਮ ਦੇ ਇਸ਼ੂਜ਼ ਦੇ ਉੱਤੇ ਬਹੁਤ ਸਾਰੇ ਨਾਵਲ ਲਿਖੇ, ਆਪਣੇ ਵਿਚਾਰ ਪੇਸ਼ ਕੀਤੇ, ਬਹੁਤ ਲਿਖਤਾਂ ਲਿਖੀਆਂ, ਜਿਹਦੀਆਂ ਪੰਜਾਬ ਦੇ ਵਿੱਚ ਹਰ ਸਮੇਂ ਚਰਚਾ ਦਾ ਵਿਸ਼ਾ ਬਣਦਾ ਰਿਹਾ। ਔਰ ਇੰਡੀਪੈਂਡੈਂਸ ਲਹਿਰ ਦੇ ਵਿੱਚ, ਫਰੀਡਮ ਲਹਿਰ ਦੇ ਵਿੱਚ ਵੀ ਉਹਨਾਂ ਨੇ ਆਪਣੇ ਲਿਖਤਾਂ ਰਾਹੀਂ ਬੜਾ ਵੱਡਾ ਯੋਗਦਾਨ ਪਾਇਆ। ਉਹ ਪੰਜਾਬ ਦੇ, ਇੰਡੀਆ ਦੇ ਉਹ ਸੌਂਗ ਰਾਈਟਰ, ਨਾਵਲਿਸਟ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਉੱਤੇ ਬਹੁਤ ਵੱਡਾ ਲਿਟਰੇਰੀ ਕੰਮ ਕੀਤਾ। ਅੱਜ ਅਸੀਂ ਉਸ ਜਗ੍ਹਾ ਦੇ ਉੱਤੇ ਹਾਂ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਔਰ ਤੁਸੀਂ ਦੇਖ ਲਓ ਕਿ ਸਾਡੇ ਪੰਜਾਬ ਦੇ ਵਿੱਚ ਕਦੀ ਸ਼ਹੀਦਾਂ ਦਾ ਅਪਮਾਨ ਕੀਤਾ ਜਾਂਦਾ ਆ, ਕਦੀ ਯੋਧਿਆਂ ਦਾ ਅਪਮਾਨ ਕੀਤਾ ਜਾਂਦਾ, ਕਦੀ ਧਾਰਮਿਕ ਸਥਲਾਂ ਦਾ ਅਪਮਾਨ ਕੀਤਾ ਜਾਂਦਾ ਆ, ਤੇ ਕਦੀ ਤੁਸੀਂ ਆਪ ਦੇਖ ਲਓ ਕਿ ਜਿਹੜੀ ਜਗ੍ਹਾ ਦੇ ਉੱਤੇ ਪੰਜਾਬ ਦੇ ਐਡੇ ਵੱਡੇ ਪ੍ਰੋਲਿਫਿਕ ਰਾਈਟਰ, ਐਡੇ ਵੱਡੇ ਨਾਵਲਿਸਟ ਦਾ ਅੰਤਿਮ ਸੰਸਕਾਰ ਹੋਇਆ ਹੋਵੇ, ਉਹਦੇ ਮੌਜੂਦਾ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹਰ ਜਗ੍ਹਾ ਜੰਗਲੀ ਬੂਟੀ ਉੱਗੀ ਹੈ ਔਰ ਪੱਥਰ ਕਈ ਜਗ੍ਹਾ ਤੋਂ ਟੁੱਟਿਆ ਭੱਜਿਆ ਔਰ ਸਾਰੇ ਪਾਸੇ ਹੀ ਗੰਦਗੀ ਦੀ ਭਰਮਾਰ ਇਸ ਸਥਾਨ ਦੇ ਉੱਤੇ ਸਾਨੂੰ ਦਿਖ ਰਹੀ ਆ। Nanak Singh ਜੀ ਉਹ ਨਾਵਲਿਸਟ ਰਹੇ ਆ ਜਿਨ੍ਹਾਂ ਨੇ ਕਿੰਨੇ ਕਿੰਨੇ ਵੱਡੇ ਨਾਵਲ, ਪਵਿੱਤਰ ਪਾਪੀ, ਉਹਨਾਂ ਦੇ ਤੁਸੀਂ ਬਲਰਾਜ ਸਾਹਨੀ ਉਹਨਾਂ ਦੇ ਬੜੇ ਵੱਡੇ ਐਡਮਾਇਰਰ ਸੀਗੇ ਔਰ ਉਹਨਾਂ ਨੇ ਪੰਜਾਬੀ ਮੂਵੀ ਨਾਨਕ ਦੁਖੀਆ ਸਭ ਸੰਸਾਰ, ਉਹਦੇ ਵਿੱਚ ਵੀ ਸਾਰੀ ਗੱਲਬਾਤ ਲਿਖੀ ਔਰ ਵੱਡੀਆਂ ਵੱਡੀਆਂ ਨਾਵਲਸ ਔਰ ਵੱਡੀਆਂ ਵੱਡੀਆਂ ਰਾਈਟਿੰਗਸ ਸਾਡੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖੇ, ਜਿਹਦੇ ਨਾਲ ਪੰਜਾਬੀ ਮਾਂ ਬੋਲੀ ਦਾ ਬੜਾ ਪ੍ਰਚਾਰ ਪ੍ਰਸਾਰ ਹੋਇਆ। ਔਰ ਕਰੀਬ 50 ਦੇ ਕਰੀਬ ਉਹਨਾਂ ਨੇ ਕਿਤਾਬਾਂ, ਨਾਵਲ ਜਿਹੜੇ ਉਹ ਲਿਖੇ। ਪੰਜਾਬੀ ਫਿਕਸ਼ਨ ਤੇ ਵੀ ਕੰਮ ਕੀਤਾ, ਸੈਕੂਲਰਾਈਜੇਸ਼ਨ ਤੇ ਵੀ ਕੰਮ ਕੀਤਾ ਔਰ ਉਹਨਾਂ ਦਾ ਬੜਾ ਪ੍ਰਮੁੱਖ ਇੱਕ ਨਾਵਲ ਸੀਗਾ ਚਿੱਟਾ ਲਹੂ। ਔਰ ਇੱਦਾਂ ਦੇ ਲਿਖਾਰੀਆਂ ਨੂੰ, ਇੱਦਾਂ ਦੇ ਬੁੱਧੀਜੀਵੀਆਂ ਨੂੰ, ਇੱਦਾਂ ਦੇ ਚੰਗੇ ਲੋਕਾਂ ਨੂੰ, ਇੱਦਾਂ ਦੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਲੋਕਾਂ ਨੂੰ ਅਸੀਂ ਪੰਜਾਬੀ ਲੋਕ ਸਨਮਾਨ ਸਤਿਕਾਰ ਨਹੀਂ ਦੇ ਪਾ ਰਹੇ। ਪ੍ਰੀਤ ਨਗਰ ਇੱਕ ਅਜਿਹਾ ਇਲਾਕਾ ਜਿੱਥੇ ਸਮੇਂ ਸਿਰ, ਉਹ ਸਮੇਂ ਕੰਟੈਂਪਰੇਰੀ ਸਮੇਂ ਦੇ ਵਿੱਚ ਵੱਡੀਆਂ ਵੱਡੀਆਂ ਹਸਤੀਆਂ ਇੱਥੇ ਮੌਜੂਦ ਰਹੀਆਂ। ਬਲਰਾਜ ਸਾਹਨੀ ਵਰਗੇ ਲੋਕ ਇੱਥੇ ਆਉਂਦੇ ਰਹੇ, ਅੰਮ੍ਰਿਤਾ ਪ੍ਰੀਤਮ ਜੀ ਵਰਗੇ ਲੋਕ ਆਉਂਦੇ ਰਹੇ। ਇੱਥੇ ਕੁਝ ਕੁ ਮੀਟਰ ਦੇ ਦੂਰ ਮਰਹੂਮ ਗਾਇਕਾ ਨੂਰ ਜਹਾਂ, ਉਹਨਾਂ ਦੀ ਵੀ ਰੈਜ਼ੀਡੈਂਸ ਜਿੱਥੇ ਉਹ ਠਹਿਰ ਸੀ, ਉਹ ਵੀ ਹੈ। ਇੱਦਾਂ ਦੀਆਂ ਪ੍ਰਮੁੱਖ ਸ਼ਖਸੀਅਤਾਂ ਇੱਥੇ ਸਮੇਂ-ਸਮੇਂ ਸਿਰ ਆਉਂਦੀਆਂ ਰਹੀਆਂ। ਗੁਰਬਖਸ਼ ਸਿੰਘ ਜੀ ਪ੍ਰੀਤਲੜੀ, ਉਹਨਾਂ ਦਾ ਵੀ ਸਾਹਮਣੇ ਅਸੀਂ ਦੇਖ ਪਾ ਰਹੇ ਹਾਂ ਕਿ ਉਹਨਾਂ ਦਾ ਵੀ ਇੱਕ ਭਵਨ ਬਣਿਆ, ਪ੍ਰੀਤ ਭਵਨ। ਸੋ ਬੜੇ ਪ੍ਰੋਮੀਨੈਂਟ ਰਾਈਟਰਸ, ਬੜੇ ਪ੍ਰੋਮੀਨੈਂਟ ਫਿਲਾਸਫਰਸ, ਪੇਂਟਰਸ, ਬੜੇ ਫਿਲਮਕਾਰ ਵੱਡੇ ਤੋਂ ਵੱਡੇ ਇਸ ਜਗ੍ਹਾ ਦੇ ਉੱਤੇ ਆਉਂਦੇ ਰਹੇ। ਇੱਥੋਂ ਤੱਕ ਕਿ ਸਿਆਸੀ ਸ਼ਖਸੀਅਤਾਂ ਵੀ ਇੱਥੇ ਆਉਂਦੇ ਰਹੇ ਆ।
PM
ਪ੍ਰਾਈਮ ਮਿਨਿਸਟਰ ਆਫ ਇੰਡੀਆ the we visit ਇੱਥੇ ਉਸ ਸਮੇਂ ਦੇ ਹੁੰਦਾ ਰਿਹਾ। ਸੋ ਇਸ ਕਰਕੇ ਤੁਸੀਂ ਇਹ ਦੇਖ ਰਹੇ ਹੋ, ਮੇਰਾ ਇਹ ਚੀਜ਼ ਦਿਖਾਉਣ ਦਾ ਮਕਸਦ ਇਹ ਸੀ ਕਿ ਕਿਸ ਤਰ੍ਹਾਂ ਅਸੀਂ ਆਪਣੇ ਸ਼ਹੀਦਾਂ ਨੂੰ, ਕਿਸ ਤਰ੍ਹਾਂ ਆਪਣੇ ਯੋਧਿਆਂ ਨੂੰ ਕੌਮ ਦੇ, ਕਿਸ ਤਰ੍ਹਾਂ ਆਪਣੇ ਕੌਮ ਦੇ ਲਿਖਾਰੀਆਂ ਨੂੰ, ਚੰਗੇ ਲਿਖਣ ਵਾਲੇ ਲੋਕਾਂ ਨੂੰ ਸਿਰਫ ਉਹਨਾਂ ਦੇ ਜਨਮ ਦਿਵਸ ਤੇ ਜਾਂ ਮੌਤ ਦਿਵਸ ਦੇ ਉੱਤੇ ਯਾਦ ਕਰਦੇ ਹਾਂ। 4 ਜੁਲਾਈ ਤਕਰੀਬ, ਅੱਜ 7 ਜੁਲਾਈ ਵੇਲੇ ਇੱਥੇ ਮੌਜੂਦ ਹਾਂ। 4 ਜੁਲਾਈ ਨੂੰ ਹੀ ਵੱਖ-ਵੱਖ ਵਿੱਦਿਅਕ ਸੰਸਥਾਵਾਂ ਵੱਲੋਂ ਇਹਨਾਂ ਦਾ, Nanak Singh ਜੀ ਦਾ, ਜੋ ਕਿ ਨਾਵਲਿਸਟ ਨੇ, ਉਹਨਾਂ ਦਾ ਜਨਮ ਦਿਨ ਮਨਾਇਆ ਗਿਆ ਸੀ, ਉਹਨਾਂ ਨੂੰ ਬਰਥ ਐਨੀਵਰਸਰੀ ਮਨਾਈ ਗਈ ਸੀ, ਸਤਿਕਾਰ ਸਨਮਾਨ ਭੇਂਟ ਕੀਤਾ ਗਿਆ ਸੀ। ਪਰ ਜਿਹੜੀ ਜਗ੍ਹਾ ਦੇ ਉੱਤੇ ਉਹਨਾਂ ਦੀ ਇੱਕ ਪਲੇਸ ਬਣੀ ਆ, ਸਪੇਸ ਬਣੀ ਆ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਉਹ ਜਗ੍ਹਾ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬੜੇ ਬਦਤਰੀਨ ਆ। ਕਿਤੇ ਬੂਟੇ ਉੱਗੇ ਆ, ਕਿਤੇ ਪਿੱਪਲ ਉੱਗੇ ਆ, ਕਿਤੋਂ ਪੱਥਰ ਟੁੱਟ ਗਿਆ। ਇਹ ਸਾਰੀਆਂ ਚੀਜ਼ਾਂ ਤੁਸੀਂ ਬੜੀ ਕਲੈਰਿਟੀ ਦੇ ਨਾਲ ਇਹ ਦੇਖ ਸਕਦੇ ਹੋ। ਜੇ ਤੁਹਾਨੂੰ ਸਾਰੀ ਸਰਾਊਂਡਿੰਗ ਅਸੀਂ ਵਾਕ ਕਰਕੇ ਦਿਖਾ ਦਈਏ ਕਿ ਕਿੰਨੇ ਬਦਤਰੀਨ ਹਾਲਾਤ ਬਣੇ ਆ। ਸੋ ਮੇਰੀ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਜਿਹੜੇ ਵੀ ਸਾਡੇ ਬੁੱਧੀਜੀਵੀ ਵਰਗ ਦੇ ਲੋਕ ਆ, ਸਾਡੀਆਂ ਉੱਚ ਸ਼ਖਸੀਅਤਾਂ ਨੇ, ਤੁਸੀਂ ਆਪ ਦੇਖ ਸਕਦੇ ਹੋ ਕਿ ਇੱਕ ਸੀਮੈਂਟ ਦੇ ਨਾਲ ਇਦਾਂ ਦਾ ਗ੍ਰਾਫਿਕ ਬਣਾਇਆ, ਕਿਤਾਬ ਦਰਸਾਈ ਗਈ ਆ। ਇਹ ਦੱਸਦਾ ਹੈ ਕਿ ਪੰਜਾਬੀ ਲੋਕਾਂ ਦਾ ਜਿੱਥੇ ਜੰਗਜੂ ਰਹੇ ਆ, ਉੱਥੇ ਪੰਜਾਬੀ ਲੋਕਾਂ ਦਾ ਪੜ੍ਹਾਈ ਵੱਲ ਵੀ ਬੜਾ ਵੱਡਾ ਧਿਆਨ ਸੀ। ਬਹੁਤ ਵੱਡਾ ਯੋਗਦਾਨ ਪੰਜਾਬ ਦੀ ਮਾਂ ਬੋਲੀ ਨੂੰ, ਲਿਟਰੇਰੀ ਸਿਸਟਮ ਨੂੰ ਵੀ ਉਹਨਾਂ ਨੇ ਦਿੱਤਾ। ਸੋ ਮੇਰੀ ਫਿਰ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਉਹ ਆਪ ਆਪਣੇ ਆਪ ਨੂੰ, ਹੁਣ ਵੀ ਉਹ ਮੈਂ ਸਮਝਦਾ ਕਿ ਕਲਾਕਾਰ ਉਹਨਾਂ ਦੇ ਅੰਦਰੋਂ ਨਹੀਂ ਜਾਂਦੀ, ਕਲਾਕਾਰ ਸਮਝਦੇ ਆ, ਕਲਾਕਾਰ ਰਹੇ ਆ, ਉਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਵੱਲ ਜ਼ਿਆਦਾ ਰੁਚੀ ਹੋਣੀ ਚਾਹੀਦੀ ਆ, ਰੁਝੇਵੇਂ ਹੋਣੇ ਚਾਹੀਦੇ ਆ, ਤਾਂ ਜੋ ਇਹਨਾਂ ਵੱਡੇ ਨਾਵਲਿਸਟ ਲਿਖਾਰੀਆਂ ਦੀ ਜਿਹੜੀਆਂ ਵੀ ਸਪੇਸਿਸ ਹੈਗੀਆਂ, ਉਹਨਾਂ ਦੀਆਂ ਜਗ੍ਹਾਵਾਂ ਹੈਗੀਆਂ, ਉਹਨਾਂ ਦੀ ਬਹੁਤ ਦੇਖ ਰੇਖ ਕੀਤੀ ਜਾਵੇ। ਸਪੈਸ਼ਲ ਉਹਨਾਂ ਨੂੰ ਜਿਸ ਤਰ੍ਹਾਂ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਹੈ, ਅਲਾਉਂਸਿਸ ਦੀ ਜ਼ਰੂਰਤ ਹੁੰਦੀ ਹੈ, ਫੰਡਸ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਸੰਸਥਾਵਾਂ ਨੂੰ ਉਹ ਦਿੱਤੀ ਜਾਵੇ, ਤਾਂ ਜੋ ਸਥਾਨਾਂ ਦੀ ਦੇਖ ਰੇਖ ਕੀਤੀ ਜਾ ਸਕੇ ਔਰ ਆਉਣ ਵਾਲੀ ਪੀੜ੍ਹੀ ਵੀ ਇੱਥੇ ਆ ਕੇ ਆਪਣੇ ਆਪ ਨੂੰ ਗਰਵ ਮਹਿਸੂਸ ਕਰੇ, ਮਾਣ ਸਨਮਾਨ ਮਹਿਸੂਸ ਕਰੇ ਔਰ ਸਮਝ ਸਕੇ ਕਿ ਸਾਡੀ ਪੰਜਾਬੀ ਮਾਂ ਬੋਲੀ ਲਈ ਕੰਮ ਕਰਨ ਵਾਲੇ ਲੋਕਾਂ ਦਾ ਸਤਿਕਾਰ, ਉਹਨਾਂ ਦੀ ਸ਼ਾਨ ਕਿੱਦਾਂ ਦੇਸ਼ੋ ਦੁਨੀਆ ਦੇ ਵਿੱਚ ਬਰਕਰਾਰ ਰਹਿੰਦੀ ਆ। ਸੋ ਸਰਕਾਰਾਂ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਦਾਂ ਦੀਆਂ ਥਾਵਾਂ ਦੀ ਸਾਰ ਲੈਣ ਔਰ ਇਹਦੀ ਸੇਵਾ ਸੰਭਾਲ ਕਰਨ ਵਾਸਤੇ ਵੱਧ ਤੋਂ ਵੱਧ ਉਪਰਾਲੇ ਜਾਰੀ ਰੱਖਣ। ਧੰਨਵਾਦ।